ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ, ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਹੈ, ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ। ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ, ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ, ਕੋਈ ਗੱਲ ਨਹੀਂ। ਜੇ ਇੱਕ ਸੌ ਵੀਹ ਦੀ ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ ਅੱਠ ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, ਇੱਕ ਸੌ ਬਾਰਾਂ ਚ ਕੱਟ ਦਾਂਗੇ।
ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਮਾਨ ਸਰਕਾਰ ਵਰਸਜ ਕਿਸਾਨ ਜਥੇਬੰਦੀਆਂ ਤੇ ਜਿਹੜੇ ਵਿਰੋਧੀ ਪਾਰਟੀਆਂ ਨੇ ਉਹ ਬਣ ਚੁੱਕਿਆ ਹੈ। ਮਾਨ ਸਰਕਾਰ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਇਸ ਨੀਤੀ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਸੀ ਤੇ ਹੁਣ ਇਸ ਦੇ ਵਿੱਚ ਬਦਲਾਅ ਕੀਤਾ ਗਿਆ। ਮੁੱਖ ਮੰਤਰੀ bhagwant mann ਦੇ ਵੱਲੋਂ ਹੁਣ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕੁਝ ਲੋਕ ਇਸ ਪਾਲਿਸੀ ਦੀ ਨੀਤੀ ਨੂੰ ਲੈ ਕੇ ਗੁੰਮਰਾਹ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ bhagwant mann ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਇਸ ਨੀਤੀ ਨੂੰ ਲੈ ਕੇ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਵੀ ਸਾਧ, ਜਿੱਥੇ ਆਮ ਆਦਮੀ ਪਾਰਟੀ ਦਿਖਾਈ ਦੇ ਰਹੀ ਹੈ, ਉੱਥੇ ਹੀ ਹੁਣ ਲੈਂਡ ਪੂਲਿੰਗ ਸਕੀਮ ਨੂੰ ਕਿਸਾਨ ਪੱਖੀ ਅਤੇ ਵਿਕਾਸ ਮੁਖੀ ਐਲਾਨਦਿਆਂ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਸੂਬੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਅਹਿਮ ਸਕੀਮ ਬਾਰੇ ਵਿਰੋਧੀ ਧਿਰ ਦੇ ਗੁੰਮਰਾਹ ਕਰਨ ਪ੍ਰਚਾਰ ਤੋਂ ਸੁਚੇਤ ਰਹਿਣ। ਉਹਨਾਂ ਨੇ ਕਿਹਾ ਕਿ ਇਹ ਜ਼ਮੀਨ ਜਬਰੀ ਅਕਵਾਇਰ ਨਹੀਂ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਕਿ ਉਹ ਸਿਰਫ ਆਪਣੇ ਸਿਆਸੀ ਹਿੱਤਾਂ ਦੇ ਲਈ ਜਿਹੜੇ ਵਿਰੋਧੀ ਧਿਰ ਦੇ ਲੋਕ ਨੇ ਇਸ ਸਕੀਮ ਨੂੰ ਤੱਥਾਂ ਨੂੰ ਤੋੜ ਮਰੋੜ ਕੇ ਲੋਕਾਂ ਦੇ ਵਿੱਚ ਗੁੰਮਰਾਹ ਕਰ ਰਹੇ ਨੇ, ਪੇਸ਼ ਕਰ ਰਹੇ ਨੇ। ਸੂਬੇ ਦੇ ਵਿੱਚ ਇਸ ਨਵੀਂ ਨੀਤੀ ਅਤੇ ਅਗਾਂਹਵਧੂ ਲੈਂਡ ਪੂਲਿੰਗ ਸਕੀਮ ਤਹਿਤ ਜ਼ਮੀਨ ਜਬਰੀ ਅਕਵਾਇਰ ਨਹੀਂ ਹੋਵੇਗੀ ਅਤੇ ਇਸ ਦਾ ਸੂਬੇ ਦੇ ਕਿਸਾਨਾਂ ਨੂੰ ਵੱਡਾ ਲਾਭ ਹੋਵੇਗਾ। ਕਈ ਮਸਲਿਆਂ ਦੇ ਉੱਤੇ ਪੰਜਾਬੀਆਂ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲੇ ਅਜਿਹੇ ਆਗੂਆਂ ਦੇ ਸ਼ੱਕੀ ਕਿਰਦਾਰ ਬਾਰੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣੂ ਨੇ। ਇਸ ਨੂੰ ਲੈ ਕੇ ਹੁਣ ਮੁੱਖ ਮੰਤਰੀ bhagwant mann ਨੇ ਜਿੱਥੇ ਇਸ ਯੋਜਨਾ ਨੂੰ ਲੈ ਕੇ, ਜਿਹੜੀ ਨਵੀਂ ਨੀਤੀ ਨੂੰ ਲੈ ਕੇ ਗੱਲਬਾਤ ਕੀਤੀ, ਤੁਹਾਨੂੰ ਉਹ ਵੀ ਸੁਣਾਵਾਂਗੇ। ਤੁਹਾਨੂੰ ਦੱਸਾਂਗੇ ਕਿ ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਕਿਉਂਕਿ ਅੱਜ ਇਸ ਸਮੇਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਤਕਰੀਬਨ ਇੱਕ ਸੌ ਚੌਂਹਠ ਪਿੰਡਾਂ ਦੀ ਪੈਂਹਠ ਹਜ਼ਾਰ ਪੰਜ ਸੌ ਦੇ ਲਗਭਗ ਜਿਹੜੀ ਜ਼ਮੀਨ ਹੈ ਉਹ ਅਕਵਾਇਰ ਹੋਣੀ ਹੈ, ਪਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਜੇਕਰ ਇੰਨੇ ਵੱਡੇ ਪੱਧਰ ਦੇ ਉੱਤੇ ਪੰਜਾਬ ਦੀ ਜ਼ਮੀਨ ਅਕਵਾਇਰ ਹੁੰਦੀ ਹੈ ਤਾਂ ਜਿਸ ਤਰ੍ਹਾਂ ਸਵਾਲ ਉਠਾਏ ਜਾ ਰਹੇ ਨੇ ਕਿ ਇੰਨੀ ਜਿਹੜੀ ਇਮਾਰਤਾਂ ਖੜੀਆਂ ਕੀਤੀਆਂ ਜਾਣਗੀਆਂ ਤਾਂ ਜਿਹੜੀ ਪੰਜਾਬ ਦੀ ਉਪਜਾਊ ਜ਼ਮੀਨ ਹੈ ਉਸ ਬਾਬਤ ਕੀ ਉਹ ਰਕਬਾ ਘਟੇਗਾ। ਇੱਥੇ ਮੁੱਖ ਮੰਤਰੀ bhagwant mann ਇਹ ਗੱਲ ਕਹੀ ਹੈ ਕਿ ਇਹ ਐਵੇਂ ਹੀ ਰੌਲਾ ਪਾਈ ਜਾਂਦੇ ਨੇ ਕਿ ਪਿਛਲੇ ਸਮੇਂ ਦੇ ਨਾਲੋਂ ਜਿਹੜਾ ਹਰ ਵਾਰੀ ਝੋਨੇ ਦੀ, ਕਣਕ ਦੀ ਉਤਪਾਦਨ ਹੈ ਜਿਹੜੀ, ਮਤਲਬ ਜਿਹੜੀ ਪੈਦਾਵਾਰ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਕੀ ਕੁਝ ਮੁੱਖ ਮੰਤਰੀ bhagwant mann ਨੇ ਹੋਰ ਕਿਹਾ, ਪਹਿਲਾਂ ਇੱਕ ਵਾਰ ਤੁਸੀਂ ਉਹ ਸੁਣੋ।
ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ, ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਹੈ, ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ। ਫਰਜ਼ ਕਰ ਲਓ ਕੋਈ ਕਿਸੇ ਇਲਾਕੇ 'ਚ ਇੱਕ ਸੌ ਵੀਹ ਕਿੱਲਿਆਂ 'ਚ ਕੋਈ ਨਵੀਂ ਕਲੋਨੀ ਬਣਾਉਣੀ ਹੈ, ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ, ਨਾ ਉਹਦੇ ਸੀਵਰੇਜ ਹੈ, ਨਾ ਉਹਦੇ 'ਚ ਕੋਈ ਲਾਈਟਾਂ ਲੱਗੀਆਂ ਨੇ, ਕੇਰਾਂ ਕਾਨੂੰਨੀ ਕਲੋਨੀ ਬਣਾ ਕੇ ਹਰੇਕ ਬੰਦਾ ਚਾਹੁੰਦਾ ਮੈਂ ਵੀ ਆਪਣੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ। ਪਲਾਟ ਖਰੀਦ ਲੈਂਦਾ, ਬਾਅਦ ਚ ਪਤਾ ਲੱਗਦਾ ਕਲੋਨੀ ਗੈਰ ਕਾਨੂੰਨੀ ਹੈ, ਇਹ ਸਰਕਾਰ ਵੱਲੋਂ ਅਪਰੂਵਡ ਹੀ ਨਹੀਂ ਹੈਗੀ। ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ? ਉਹ ਜਿਹੜਾ ਡਿਵੈਲਪਰ ਸੀ, ਕਲੋਨਾਈਜ਼ਰ ਸੀ, ਉਹ ਭੱਜ ਜਾਂਦਾ ਸੀ, ਕਹਿੰਦਾ ਲੀਡਰਾਂ ਤੋਂ ਕਰਾ ਲਓ, ਸਰਕਾਰ ਤੋਂ ਕਰਾ ਲਓ। ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ, ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ, ਉਹਨੂੰ ਹਜ਼ਾਰ ਗਜ ਰੈਜ਼ੀਡੈਂਸ਼ੀਅਲ ਰਿਹਾਇਸ਼ ਵਾਸਤੇ, ਦੋ ਸੌ ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ ਤਿੰਨ ਮੰਜ਼ਿਲਾ ਚਾਹੇ ਚਾਰ ਮੰਜ਼ਿਲਾ ਜਿੰਨਾ ਵੀ ਬਣੂ ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ, ਕੋਈ ਗੱਲ ਨਹੀਂ। ਜੇ ਇੱਕ ਸੌ ਵੀਹ ਦੀ ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ ਅੱਠ ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, ਇੱਕ ਸੌ ਬਾਰਾਂ ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਫਿਰ ਜਿੱਦੇ ਉਹਦਾ ਦਿਲ ਕਰੇ ਪੰਜ ਦੋ ਸਾਲ ਬਾਅਦ ਵੀ ਯਾਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ, ਉਹ ਕਵੇ ਮੈਂ ਤਾਂ ਚਾਰ ਕਿੱਲੇ ਵੇਚਣੇ ਚਾਹੁੰਦਾ ਜੀ, ਚਾਰ ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ ਦਸ ਮਿਲਦੇ ਨੇ, ਚਾਰ ਵੇਚ ਦੇ। ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ। ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ, ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ। ਔਰ ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। ਪੰਜਾਹ ਹਜ਼ਾਰ ਰੁਪਈਆ ਪਹਿਲਾਂ ਅਸੀਂ ਪੰਜਾਹ ਕਰਦੇ ਸੀ, ਹੁਣ ਸੱਤਰ ਕਰਨ ਬਾਰੇ ਸੋਚ ਰਹੇ ਹਾਂ। ਸੱਤਰ ਹਜ਼ਾਰ ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਤੇ ਜਦੋਂ ਤੁਸੀਂ ਕਲੋਨੀ ਆ ਗਈ, ਅਸੀਂ ਬਣਾਉਣ ਲੱਗ ਗਏ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ, ਜਿਹੜਾ ਠੇਕਾ ਵੀ ਆਪਣੇ ਸੱਤਰ ਅੱਸੀ ਚੱਲਦਾ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਾਟਾ ਨਹੀਂ ਪੈਣ ਦੇਣਾ ਸੀ, ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ। ਪਹਿਲਾਂ ਕੀ ਹੁੰਦਾ ਸੀਗਾ, ਇੱਥੋਂ ਦੀ ਬਾਈਪਾਸ ਨਿਕਲਣਾ ਜੀ, ਸਰਕਾਰ ਨੂੰ ਪਤਾ ਲੱਗ ਗਿਆ, ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ, ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ, ਅਫਸਰ ਪਹਿਲਾਂ ਹੀ ਖਰੀਦ ਲੈਂਦੇ ਸੀ, ਜਿਹੜੀ ਵੀਹ ਰੁਪਏ ਦੀ ਚੀਜ਼ ਹੈ ਉਹਨੂੰ ਚਾਲੀ ਦੀ ਖਰੀਦ ਲੈਂਦੇ ਸੀ, ਆਪਾਂ ਚਾਲੀ ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ, ਡਬਲ ਰੇਟ ਮਿਲ ਗਿਆ। ਉਹ ਤਾਂ ਉਦੋਂ ਹੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ, ਇਹ ਤਾਂ ਚਾਲੀ ਦੀ ਬਜਾਏ ਤਾਂ ਹੁਣ ਨੱਬੇ ਰੁਪਈਆਂ ਦੀ ਵਿਕੀ ਹੈ। ਉਹ ਬੰਦਾ ਪਛਤਾਉਂਦਾ ਸੀ, ਯਾਰ ਲੈ ਮੈਂ ਨੱਬੇ ਰੁਪਈਆਂ ਦੀ ਵੇਚ ਦਿੰਦਾ, ਮੈਂ ਵੀਹ ਦੀ ਉਹ ਵੇਚਤੀ। ਅਸੀਂ ਚਾਹੁੰਦੇ ਹਾਂ ਜੇ ਕੋਈ ਇਹੋ ਜਿਹੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ, ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ, ਕਿਸੇ ਹੋਰ ਨੂੰ ਨਾ ਮਿਲੇ, ਕਲੋਨਾਈਜ਼ਰ ਨੂੰ ਨਾ। ਇਸੇ ਕਰਕੇ ਹੁਣ ਰੌਲਾ ਪਾਉਂਦੇ ਆ ਕਿ ਇਹਨਾਂ ਦੀਆਂ ਕਲੋਨੀਆਂ ਦਾ ਧੰਦਾ ਬੰਦ ਹੋਊਗਾ। ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ, ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ, ਇਹ ਚਾਹੇ ਤਾਂ ਨਹੀਂ ਹੋ ਜਾਊਗਾ ਜੀ। ਕੋਈ ਇਹਨਾਂ ਦੀ ਅਫਵਾਹਾਂ ਚ ਆਉਣ ਦੀ ਲੋੜ ਨਹੀਂ, ਅਸੀਂ ਪੰਜਾਬ ਦੀ ਤਰੱਕੀ ਚਲਾਉਣਾ ਚਾਹੁੰਦੇ ਹਾਂ।
ਅਸੀਂ ਪੰਜਾਬ ਤੋਂ ਜ਼ਮੀਨ ਨਹੀਂ ਖੋਹਣਾ ਚਾਹੁੰਦੇ। ਹੁਣ ਸਿਰਫ ਮਤਲਬ ਪੰਜਾਬ ਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਹਰਿਆਣਾ ਆਪਣੇ ਨਾਲੋਂ ਛੋਟਾ, ਅੜਤਾਲੀ ਹਜ਼ਾਰ ਕਿੱਲੇ ਚ ਕਲੋਨੀਆਂ ਬਣੀਆਂ ਹੋਈਆਂ। ਪੱਚੀ ਤੋਂ ਤੀਹ ਹਜ਼ਾਰ ਕਿੱਲੇ ਚ ਕਲੋਨੀਆਂ ਸ਼ਹਿਰਾਂ ਦੇ ਆਲੇ ਦੁਆਲੇ ਬਣੀਆਂ ਹੋਈਆਂ ਨੇ। ਕਹਿੰਦੇ ਜ਼ਮੀਨ, ਖੇਤੀ ਵਾਲੀ ਜ਼ਮੀਨ ਦਾ ਕੀ ਬਣੂ? ਹਰ ਸਾਲ ਪ੍ਰੋਡਕਸ਼ਨ ਵੀ ਵੱਧਦੀ ਹੈ। ਝੋਨਾ ਪਿਛਲੇ ਸਾਲ ਇੱਕ ਸੌ ਅੱਸੀ ਲੱਖ ਮੀਟ੍ਰਿਕ ਟਨ ਸੀ, ਐਤਕੀ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਆਊਗਾ। ਕਣਕ ਦਾ ਵੀ ਆਈ ਹੈ। ਸੋ ਇਹ ਵੀ ਨਹੀਂ ਹੈਗਾ ਕਿ ਅਸੀਂ ਖੇਤੀ ਤੋਂ ਕਿਤੇ ਹੋਰ ਲੈ ਜਾਵਾਂਗੇ ਜ਼ਮੀਨ। ਹੁਣ ਇਕੱਲੇ ਘਰਾਂ ਨਾਲ ਥੋੜੀ ਸਰ ਜੂਗਾ, ਇੱਟਾਂ ਵੇਚ ਕੇ ਥੋੜੀ ਰੋਟੀ ਖਾਵਾਂਗੇ, ਨਾਲ ਕੁਝ ਖਾ ਜਿਹੜਾ ਕੰਮ ਕਾਰ ਤਾਂ ਨਾਲ ਜ਼ਰੂਰੀ ਹੈਗਾ ਹੀ ਹੈ ਨਾ। ਆ ਪਾਣੀ ਦੇਣਾ ਯਾਰ, ਹੈਨਾ। ਸੋ ਨਾਲ ਨਾਲ ਕੰਮਕਾਰ ਵੀ ਹੋਊਗਾ, ਪਰ ਰਹਿਣ ਦਾ ਪੱਧਰ ਵੀ ਉੱਚਾ ਹੋਊਗਾ। ਕੋਈ ਜੇ ਕਿਸੇ ਦੇ ਵੀ ਦਿਮਾਗ 'ਚ ਕੋਈ ਕੋਈ ਗਲਤਫਹਿਮੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਹੈ ਵੀ ਇਹਦੇ ਬਾਰੇ ਸਰਕਾਰ ਨੂੰ ਪੁੱਛਣਾ, ਪੁੱਛੋ। ਤੁਹਾਡੀ ਸਰਕਾਰ ਹੈ, ਜਦੋਂ ਮਰਜ਼ੀ ਪੁੱਛੋ।
ਜਿਸ ਤਰ੍ਹਾਂ ਮੁੱਖ ਮੰਤਰੀ bhagwant mann ਦੇ ਵੱਲੋਂ ਵੀ, ਮਾਨ ਸਰਕਾਰ ਦੇ ਵੱਲੋਂ ਇਸ ਪਾਲਿਸੀ ਦੇ ਵਿੱਚ ਕੁਝ ਬਦਲਾਅ ਵੀ ਕੀਤੇ ਗਏ ਨੇ, ਪਰ ਹੁਣ ਕਿਸਾਨਾਂ ਦੇ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ ਕਿ ਅਸੀਂ ਇਸ ਨੀਤੀ ਨੂੰ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਇਸ ਦੇ ਮੱਦੇਨਜ਼ਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ bhagwant mann ਯਾਨੀ ਕਿ ਮਾਨ ਸਰਕਾਰ ਵਰਸਜ ਜਿਹੜੇ ਕਿਸਾਨ ਜਥੇਬੰਦੀਆਂ ਵਰਸ ਪਲੱਸ ਵਿਰੋਧੀ ਧਿਰ ਪਾਰਟੀਆਂ ਇਕੱਠੇ ਇੱਕ ਮੰਚ ਦੇ ਉੱਤੇ ਇਸ ਨੀਤੀ ਦਾ ਵਿਰੋਧ ਕਰਦੇ ਦਿਖਾਈ ਦੇਣਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ bhagwant mann ਦੇ ਲਈ ਇਹ ਵੱਡੀ ਚੁਣੌਤੀ ਬਣ ਸਕਦੀ ਹੈ ਇਹ ਨੀਤੀ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਨਜ਼ਦੀਕ ਨੇ। ਇਸ ਨੂੰ ਲੈ ਕੇ ਵੱਡੇ ਸਿਆਸੀ ਉਥਲ ਪੁਥਲ ਵੀ ਵੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਕਿਸਾਨਾਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਦੋਂ ਮਾਨ ਸਰਕਾਰ ਆਈ ਸੀ ਤਾਂ ਕਿਸਾਨਾਂ ਦਾ ਵੱਡਾ ਸਹਿਯੋਗ ਸੀ, ਕਿਉਂਕਿ ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਜਿੱਤ ਕੇ ਆਏ ਸੀ ਤਾਂ ਲੋਕ ਵਿਰੋਧ ਜਿਹੜੇ ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ ਸੀ, ਉਹਨਾਂ ਨੇ ਇਹਨਾਂ ਨੂੰ ਯਾਨੀ ਕਿ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਸੀ। ਭਾਵੇਂ ਕੁਝ ਥਾਵਾਂ ਦੇ ਉੱਤੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੀਡਰ ਸੀ ਉਹ ਵੀ ਖੜੇ ਸਨ, ਪਰ ਉਹਨਾਂ ਨੂੰ ਉਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਹੋਈਆਂ ਸੀ। ਪਰ ਮਾਨ ਸਰਕਾਰ ਦੇ ਲਈ ਹੁਣ ਵੱਡੀ ਚੁਣੌਤੀ ਹੈ ਕਿ ਹੁਣ ਕਿਸਾਨ ਜਥੇਬੰਦੀਆਂ ਵਿਰੋਧੀ ਧਿਰ ਦੇ ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ ਜੇਕਰ ਇਸ ਲੜਾਈ ਦੇ ਖਿਲਾਫ ਲੜਦੇ ਨੇ ਤਾਂ ਪੰਜਾਬ ਦੇ ਵਿੱਚ ਮਾਨ ਸਰਕਾਰ ਨੂੰ ਸਿਆਸੀ ਨੁਕਸਾਨ ਵੱਡੇ ਪੱਧਰ ਦੇ ਉੱਤੇ ਹੋ ਸਕਦਾ ਹੈ। ਅੰਦਰ ਖਾਤੇ ਜਿਹੜੀਆਂ ਇਹ ਚਰਚਾਵਾਂ ਨੇ ਕਿ ਮਾਨ ਸਰਕਾਰ ਦੇ ਵਿੱਚ ਇਸ ਪਾਲਿਸੀ ਨੂੰ ਲੈ ਕੇ ਵੀ ਕਈ ਵੱਖੋ ਵੱਖ ਵਿਚਾਰ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਇਸ ਮਸਲੇ ਨੂੰ ਲੈ ਕੇ ਕੀ ਕੁਝ ਅਗਲਾ ਆਪਣਾ ਜਿਹੜਾ ਐਕਸ਼ਨ ਕਰਦੀਆਂ ਨੇ, ਕਿਉਂਕਿ ਭਾਵੇਂ ਤੀਹ ਜੁਲਾਈ ਨੂੰ ਉਹਨਾਂ ਦੇ ਵੱਲੋਂ ਟਰੈਕਟਰ ਮਾਰਚ ਦਾ ਐਲਾਨ ਕੀਤਾ ਗਿਆ, ਉਸ ਤੋਂ ਬਾਅਦ ਅੱਗੇ ਇਸ ਮੋਰਚੇ ਨੂੰ ਕਿਸ ਤਰ੍ਹਾਂ ਭਖਾਇਆ ਜਾਵੇਗਾ, ਕਿਉਂਕਿ ਉਹਨਾਂ ਦੇ ਵੱਲੋਂ ਪੰਜਾਬ ਦੇ ਪਾਣੀ ਦੇ ਮਸਲੇ ਦੀ ਗੱਲ ਕਰ ਲਈ ਜਾਂ ਫਿਰ ਲੈਂਡ ਪੂਲਿੰਗ ਇਸ ਦੀ ਸਥਿਤੀ ਦੀ ਗੱਲ ਕਰ ਲਈ, ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਮੋਰਚਾ ਲਗਾਏ ਜਾਣੇ ਨੇ। ਤੁਹਾਡੇ ਇਸ ਬਾਬਤ ਹੋਰ ਕੀ ਵਿਚਾਰ ਨੇ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਧੰਨਵਾਦ।